ਅਸੀਂ ਜੰਗ ਵਿੱਚ ਜਾਵਾਂਗੇ, ਅਸੀਂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਉੱਤੋਂ ਜਾਨ ਵਾਰਾਂਗੇ। ਆਖੋ ਸਤਨਾਮ ਇਹ ਹੈ ਭਾਈ ਮਾਵਾਂ ਦਾ ਇਤਿਹਾਸ, ਜਿੱਥੇ ਅੱਜ ਆਪਾਂ ਮਾਤਾ ਸਾਹਿਬ ਕੌਰ ਜੀ ਦਾ ਪ੍ਰਕਾਸ਼ ਪੁਰਬ ਮਨਾ ਰਹੇ ਹਾਂ।
ਸ੍ਰੀ ਵਾਹਿਗੁਰੂ।
ਜਿੱਥੇ ਭਾਈਆਂ ਦਾ ਸਤਿਕਾਰ, ਉੱਥੇ ਮਾਵਾਂ ਦਾ ਵੀ ਸਤਿਕਾਰ, ਔਰਤਾਂ ਦਾ ਵੀ ਸਤਿਕਾਰ। ਨਹੀਂ ਤਾਂ ਆਪਾਂ ਮਾਫ ਕਰਨਾ, ਅਜੇ ਵੀ ਬਹੁਤ ਇਦਾਂ ਦੇ ਧਰਮ ਹੈ ਜਿੱਥੇ ਭਾਈ ਔਰਤਾਂ ਦਾ ਸਤਿਕਾਰ ਨਹੀਂ। ਕਹਿੰਦੇ ਵੀ ਜਿਹੜੀ ਨਮਾਜ਼ ਹੈ ਉਹ ਭਾਈ ਪੜ੍ਹ ਸਕਦੇ ਆ। ਕਿਤੇ ਵੇਖਿਆ ਵੀ ਔਰਤਾਂ ਵੀ ਨਮਾਜ਼ ਪੜ੍ਹਦੀਆਂ ਹੋਣ? ਕਦੇ ਨਹੀਂ ਭਾਈ ਇਹ ਹੋਇਆ। ਇਹ ਤਾਂ ਆਪਣੇ ਖਾਲਸਾ ਪੰਥ ਵਿੱਚ ਹੀ ਹੈ। ਜੇ ਭਾਈ ਗੁਰਬਾਣੀ ਪੜ੍ਹ ਸਕਦੇ ਐ, ਉੱਥੇ ਮਾਈਆਂ ਬੀਬੀਆਂ ਵੀ ਬਾਣੀ ਪੜ੍ਹ ਸਕਦੀਆਂ। ਆਖੋ ਸਤਨਾਮ ਅਸੀਂ ਰਾਤ ਫਿਰੋਜ਼ਪੁਰ ਸਾਈਡ ਵੱਲੀ ਸਮਾਗਮ ਤੇ ਗਏ।
ਸ੍ਰੀ ਵਾਹਿਗੁਰੂ।
ਜਦੋਂ ਉੱਥੇ ਅਸੀਂ ਨਮਸਕਾਰ ਕੀਤੀ ਤੇ ਬੜੇ ਅਦਬ ਸਤਿਕਾਰ ਨਾਲ ਮਾਰੂ ਸੋਹਲਿਆਂ ਦੀ ਬਾਣੀ ਸ਼੍ਰੀ ਅਖੰਡ ਪਾਠ ਚੱਲ ਰਹੇ ਸਨ ਤੇ ਮਾਈਆਂ ਬੀਬੀਆਂ ਉੱਥੇ ਭਾਈ ਰੌਲਾ ਲਾ ਰਹੀਆਂ। ਜਦੋਂ ਅਸੀਂ ਬਾਣੀ ਸੁਣੀ ਇੰਨੇ ਪਿਆਰ ਸਤਿਕਾਰ ਨਾਲ, ਐਂ ਲੱਗੇ ਜਿਵੇਂ ਕੋਈ ਚੋਟੀ ਦਾ ਪਾਠੀ ਪੜ੍ਹ ਰਿਹਾ। ਇੱਕ ਬੀਬੀ ਪਾਠ ਪੜ੍ਹ ਰਹੀ ਸੀ। ਇਹ ਇੱਥੇ ਮਨਾਹੀ ਨਹੀਂ ਵੀ ਗੁਰਬਾਣੀ ਕੇਵਲ ਤੇ ਕੇਵਲ ਭਾਈ ਪੜ੍ਹ ਸਕਦੇ, ਇੱਥੇ ਬੀਬੀਆਂ ਦਾ ਵੀ ਸਤਿਕਾਰ ਓਨਾ ਹੀ ਹੋਇਆ। ਜਿਵੇਂ ਮਾਤਾ ਸਾਹਿਬ ਕੌਰ ਜੀ ਖਾਲਸੇ ਪੰਥ ਦੇ ਮਾਤਾ ਬਣੇ, ਇਹ ਦਰਜਾ ਕੋਈ ਆਮ ਨਹੀਂ ਹੁੰਦਾ। ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਦਾ ਪਿਆਰ ਸਤਿਕਾਰ ਪ੍ਰਾਪਤ ਕਰਨਾ। ਇੱਥੇ ਮਹਾਰਾਜ ਜਦੋਂ ਕੋਈ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਨਾਲ ਪਿਆਰ ਕਰਦਾ ਹੈ ਤੇ ਚਰਨਾਂ ਦੇ ਪਿਆਰ ਕਰਨ ਦਾ ਉਹਨੂੰ ਭਾਈ ਪੇਪਰ ਵੀ ਪਾਸ ਕਰਨੇ ਪੈਂਦੇ। ਇਹ ਨਹੀਂ ਵੀ ਸਿੱਖੀ ਪ੍ਰਾਪਤ ਕਰ ਲਈ। ਜਿੰਨੇ ਵੀ ਸਿੱਖ ਮਹਾਰਾਜ ਜੀ ਦੇ ਚਰਨਾਂ ਵਿੱਚ ਆਏ, ਮਹਾਰਾਜ ਜੀ ਨੂੰ ਬੇਨਤੀ ਕਰਨੀ ਵੀ ਸਿੱਖੀ ਦੀ ਦਾਤ ਬਖਸ਼ੋ। ਮਹਾਰਾਜ ਜੀ ਨੇ ਬਚਨ ਕਰਨੇ, ਭਾਈ ਸਿੱਖੀ ਨੂੰ ਅਪਣਾਉਣਾ ਸੌਖੀ ਗੱਲ ਹੈ, ਪਰ ਸਿੱਖੀ ਨੂੰ ਨਿਭਾਉਣਾ ਬਹੁਤ ਔਖੀ ਗੱਲ ਹੈ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਤੇ ਦੇਸ਼ ਦੀ ਸੇਵਾ ਕਰਨੀ, ਮਾਣ ਪ੍ਰਾਪਤ ਕਰਨਾ, ਇਹ ਕੋਈ ਆਮ ਗੱਲ ਨਹੀਂ ਹੁੰਦੀ। ਸੇਵਾ ਦੇਸ਼ ਦੀ ਜਿੰਦੜੀਏ, ਬੜੀ ਔਖੀ, ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ। ਤੇ ਗੱਲਾਂ ਕਰਨੀਆਂ ਢੇਰ ਸੁਖਾਲੀਆਂ ਨੇ, ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ, ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ, ਤੇ ਉਹਨਾਂ ਲੱਖਾਂ ਮੁਸੀਬਤਾਂ ਝੱਲੀਆਂ ਨੇ। ਸਿੱਖੀ ਤਿੱਖੀ ਐ ਖੰਡੇ ਦੀ ਧਾਰ ਨਾਲੋਂ। ਸਿੱਖੀ ਨਿਭਾਉਣੀ ਕਿਤੇ ਆਮ ਜਿਹੀ ਗੱਲ ਹੈ ਭਾਈ। ਸਿੱਖੀ ਤਿੱਖੀ ਹੈ ਖੰਡੇ ਦੀ ਧਾਰ ਨਾਲੋਂ, ਔਖੀ ਹੈ ਨਿਭਾਉਣੀ ਖਾਲਸਾ। ਸਿੱਖੀ ਤਿੱਖੀ ਹੈ ਖੰਡੇ ਦੀ ਧਾਰ ਨਾਲੋਂ, ਔਖੀ ਹੈ ਨਿਭਾਉਣੀ ਖਾਲਸਾ।
ਸਿੱਖੀ ਤਿੱਖੀ ਐ ਖੰਡੇ ਦੀ ਧਾਰ ਨਾਲੋਂ, ਔਖੀ ਐ ਨਿਭਾਉਣੀ ਖਾਲਸਾ। ਸਿੱਖੀ ਤਿੱਖੀ ਐ ਖੰਡੇ ਦੀ ਧਾਰ ਨਾਲੋਂ, ਔਖੀ ਐ ਨਿਭਾਉਣੀ ਖਾਲਸਾ।
ਖੰਡੇ ਦੀ ਧਾਰ ਨਾਲੋਂ ਔਖੀ ਹੈ ਨਿਭਾਉਣੀ ਖਾਲਸਾ। ਸਿੱਖੀ ਸੰਗਤ ਬੋਲੋ ਭਾਈ ਨਾਲੋਂ
ਔਖੀ ਐ ਨਿਭਾਉਣੀ ਖਾਲਸਾ।
ਔਖੀ ਹੈ ਜੀ ਨਿਭਾਉਣੀ ਖਾਲਸਾ, ਔਖੀ ਹੈ ਜੀ ਨਿਭਾਉਣੀ ਖਾਲਸਾ।
ਔਖੀ ਹੈ ਜੀ ਨਿਭਾਉਣੀ ਖਾਲਸਾ, ਔਖੀ ਹੈ ਜੀ ਨਿਭਾਉਣੀ ਖਾਲਸਾ।